ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕੀ ਕਰਦਾ ਬੈਠਾ ਸ਼ੇਰਾ ਇੱਥੇ?
ਬੈਠਾ ਕੀ ਯਾਰ, ਤੇਰੀ ਰਾਖੀ ਬੈਠਾ ਤਾਇਆ।
ਮੈਨੂੰ ਰਾਖੀ ਨੂੰ ਦੱਸ ਕੀ ਕੀ ਹੋਇਆ?
ਹਜੇ ਤੈਨੂੰ ਪਤਾ ਹੀ ਨਹੀਂ ਵੀ ਕੀ ਹੋਇਆ?
ਨਾ ਵੀ।
ਪਰ ਕਸਰ ਵਾਲੀ ਚੀਜ਼ ਕਿੱਥੇ ਮੰਨਦੀ ਹੁੰਦੀ ਹੈ? ਤੈਨੂੰ ਕਸਰ ਹੁੰਦੀ ਆ।
ਕੌਣ ਕਹਿੰਦਾ ਹੈ?
ਮੈਂ ਆਪ ਕਹਿਣਾ।
ਹਾਂ, ਕਸਰ ਤੈਨੂੰ ਹੁੰਦੀ ਹੋਊਗੀ, ਮੈਨੂੰ ਕਿੱਥੇ ਹੁੰਦੀ ਹੈ?
ਓਏ ਤੇਰੀਆਂ ਗੱਲਾਂ ਤੋਂ ਪਤਾ ਲੱਗਦਾ ਤਾਇਆ, ਤੇਰੀਆਂ ਗੱਲਾਂ ਤੋਂ।
ਆਹ ਗੱਲਾਂ ਤੋਂ ਨਾ ਪਤਾ ਲੱਗਦਾ।
ਕਿਤੇ ਤਾਂ ਤੂੰ ਤੌੜੇ 'ਚ ਨੂਨ ਘੋਲ ਦਿੰਨਾ, ਕਿਤੇ ਕੁਛ ਕਰ ਦਿੰਨਾ।
ਉਹ ਤਾਂ ਕੀਟਾਣੂ ਮਾਰਦਾ ਸੀ।
ਵਾਹ, ਕਾਹਦੇ ਕੀਟਾਣੂ ਮਾਰਦਾ ਸੀ ਉਹਦੇ?
ਉਹ ਕਹਿੰਦੇ ਪਾਣੀ ਖਰਾਬ ਚ ਕੀਟਾਣੂ ਆਉਂਦੇ ਤਾਂ ਕਰਕੇ।
ਅੱਧੀ ਰਾਤ ਟੱਪ ਗਈ ਤੇਰੀ ਰਾਖੀ ਕਰਦਿਆਂ ਨੂੰ।
ਹਾਂ।
ਆ ਦੇਖ, ਆ ਹੁਣ ਘੱਟ ਹੈ।
ਉਹ ਤਾਂ ਪੱਗ ਸਹੀ ਕਰਦਾ ਸੀ, ਤੈਨੂੰ ਕੀ ਪਤਾ, ਮਰੀ ਜਾਂਦਾ।
ਧੌਣ ਦੇ ਪੜਾਕੇ ਕੱਢਦਾ।
ਹੋਰ ਪਨੀਰ ਬਣਾਇਆ?
ਕਿਉਂ?
ਭੁੱਖ ਲੱਗੀ ਢਿੱਡ 'ਚ।
ਹੁਣ ਤਾਂ ਖਾ ਕੇ ਹਟਿਆ ਯਾਰ।
ਖਾ ਕੇ ਹਟਿਆ।
ਕਸਰ ਵਾਲੀ ਚੀਜ਼।
ਖੋ ਪੈਂਦੀ ਕਾਲਜੇ ਚ ਅੰਦਰ।
ਹਾਂ, ਉਹੀ ਚੀਜ਼ ਮੰਗਦੀ ਆ। ਕਸਰ ਵਾਲਾ ਬੰਦੀ ਵੱਧ ਖਾਂਦਾ ਹੁੰਦਾ ਰੋਟੀ।
ਹੂੰ। ਅੱਛਾ।
ਹਾਂ, ਹਜੇ ਹੁਣ ਤਾਂ 2 ਘੰਟੇ ਹੋਏ, 3 ਘੰਟੇ ਹੋਏ ਰੋਟੀ ਖਾ ਕੇ ਹਟਿਆ, ਹੁਣ ਤੈਨੂੰ ਐਡੀ ਛੇਤੀ ਖੋਹ ਵੀ ਪੈਣ ਲੱਗ ਗਈ।
ਹੂੰ। ਹੋ ਚਾਹ ਬਣਾ ਲਿਆ ਵਧੀਆ ਖੰਡ ਜੀ ਪਾ ਕੇ।
ਆ ਦੇ, ਹੋ ਗਈ ਨਾ ਉਹੀ ਗੱਲ, ਹੋ ਗਈ ਨਾ। ਚੀਜ਼ ਮੰਗਦੀ ਹੁੰਦੀ ਆ ਮਿੱਠੇ ਵਾਲੀ।
ਹੋਰ ਨਾ ਮੈਥੋਂ ਜੋੜੇ ਖਾ ਲਈ ਕਦੇ, ਚੀਜ਼ ਮੰਗਦੀ ਐ।
ਕਾਹਦੇ ਜੋੜੇ ਖਾ ਲਈ ਯਾਰ? ਪਰ ਪਤਾ ਵੀ ਕੀ ਆ ਭਾਈ, ਜਦੋਂ ਕਸਰ ਹੁੰਦੀ ਆ ਜੋੜਿਆਂ ਨਾਲ ਹੀ ਕੁੱਟਣ ਵਗ ਜੀ।
ਆਹ ਹੋ ਗਈ ਕਸਰ। ਤੁਹਾਨੂੰ ਹੋਵੇ, ਸਾਨੂੰ ਕਿਉਂ ਕਸਰ ਹੋਵੇ? ਹੈ
ਕੋਈ ਨਾ ਓਏ, ਅੱਜ ਤੇਰਾ ਇਲਾਜ ਕਰਾਉਣਾ ਮੈਂ।
ਲਾਜ ਲੂਜ ਤੂੰ ਨਾ ਕਰਾ ਲਈ ਮੈਥੋਂ, ਇਲਾਜ ਕਰਾ ਲਈ, ਇਲਾਜ ਕਰਾ ਲਈ।
ਓਏ ਉਵੇਂ ਨਹੀਂ, ਬਾਬੇ ਸੱਦੇ ਪਹੁੰਚੇ ਹੋਏ ਪੂਰੇ।
ਹਾਂ, ਨਾਲੇ ਤੇਰੀ ਬੁੰਡ ਕੁੱਟੂ ਤੇ ਨਾਲੇ ਬਾਬਿਆਂ ਦੀ।
ਐਂ ਕਿਉਂ ਬੋਲਦਾ ਤਾਇਆ ਯਾਰ?
ਹੋਰ।
ਉਹ ਤਾਇਆ ਮੇਰੀ ਗੱਲ ਸੁਣ, ਦੇਖ ਪਹੁੰਚੇ ਹੋਏ ਬਾਬੇ ਪੂਰੇ ਕਰਨੀ ਵਾਲੇ, ਤੇ ਅੱਜ ਇਲਾਜ ਵਾਸਤੇ ਸੱਦਿਆ, ਬੋਲੀ ਨਾ ਕੁਛ।
ਹਾਂ। ਅੱਛਾ। ਹਾਂ, ਮੈਂ ਤੈਨੂੰ ਦੱਸਤਾ, ਜਾਂ ਅੱਜ ਬਾਬੇ ਨਹੀਂ ਤੇ ਜਾਂ ਅੱਜ ਤੁਸੀਂ ਨਹੀਂ।
ਕਿਉਂ?
ਮੈਂ ਤੈਨੂੰ ਕਹਿਤੀ ਅੱਜ ਗੱਲ, ਮੰਨ ਜਾ।
ਉਹ ਤਾਇਆ ਐ ਨਹੀਂ, ਗੱਲ ਕਰੋ, ਇਹ ਵੀ ਕੀ ਕਰੇ ਭਰਾ, ਅੰਦਰੋਂ ਬੋਲਦੀ ਕੁਛ। ਐ ਨਾ ਬੋਲ ਤਾਇਆ ਯਾਰ, ਕੋਈ ਨਾ।
ਅੱਛਾ।
ਹੋਰ ਬਾਬੇ ਤੇਰਾ ਇਲਾਜ ਕਰ ਦੇਣਗੇ ਪੱਕਾ, ਬਸ ਮੁੜ ਕੇ ਤੂੰ ਕੋਈ ਚੀਜ਼ ਨਹੀਂ ਰਹਿਣੀ ਤੇਰੇ ਚ।
ਹਾਂ ਹਾਂ, ਇਲਾਜ ਕਰਦੇ ਕਰਦੇ ਨਾ ਤੁਸੀਂ ਕਿਤੇ ਉਹ ਹੀ ਨਾ ਕਰਾ ਲਿਓ ਆਪ ਦਾ ਵੀ ਇਲਾਜ ਕਿਤੇ, ਠੀਕ ਹੈ ਨਾ?
ਓਏ ਆ
ਮੈਂ ਨਹੀਂ ਜਾਣਦਾ ਜੂਣਦਾ ਬਾਬਿਆਂ ਨੂੰ ਨਾ ਛਾਬਿਆਂ ਨੂੰ, ਠੀਕ ਹੈ?
ਪੁੱਠਾ ਕਿਉਂ ਚੱਲਦਾ ਤਾਇਆ ਯਾਰ?
ਹਾਂ,
ਉਹ ਵਧੀਆ ਚੈਨ ਦੀ ਜ਼ਿੰਦਗੀ ਜਿਊਏਗਾ ਯਾਰ।
ਮੈਂ ਸਾਈਕਲ ਦੀ ਚੈਨ ਤੋਂ ਕੀ ਕਰਾਉਣਾ?
ਸਾਈਕਲ ਦੀ ਚੈਨ ਨਹੀਂ, ਚੈਨ ਦੀ ਜ਼ਿੰਦਗੀ, ਸਕੂਨ ਨਾਲ ਜ਼ਿੰਦਗੀ ਜਿਊਏਗਾ।
ਸਕੂਨ ਨਾਲ ਵੀ ਸੌਵਾਂ ਕੇ ਰਾਜੀ ਹੈ ਤੂੰ ਮੈਨੂੰ।
ਹੈ ਪੁੱਠਾ ਸਮਾ ਕੇ ਰਾਜਾ ਮਾਰਨਾ ਤੈਨੂੰ ਯਾਰ।
ਹਾਂ, ਕਮਾਲ ਦੀ ਗੱਲ ਹੈ ਦੁਨੀਆ।
ਆ ਮਾਰਨਾ ਤਾਂ ਸੱਚ ਕਵਾੜਾ ਮਾਰ ਕੇ ਮਾਰ ਤੈਨੂੰ।
ਹੋਰ ਰੱਬ ਨੇ ਧਰਤੀ ਦੇ ਬੋਝ ਇੱਥੇ ਸਿੱਟ ਤੇ ਮੇਰੇ ਪੱਲੇ ਲਿਆ ਕੇ।
ਬੱਲੇ ਲਿਆ ਕੇ ਸਰ।
ਹੋਰ ਇੱਕ ਉਹ ਵਗ ਗਈ ਪਾਰੋ, ਰਹਿੰਦਾ ਖੂੰਦਾ ਇੱਥੇ ਸਿਆਪੇ ਅੱਡ ਗਈ ਮੇਰੇ।
ਪਾਰੋ ਨੂੰ ਵੀ ਤੂੰ ਹੀ ਗੱਡੀ ਚੜਾਇਆ ਪਾਰੋ।
ਆਹ ਚੜਾਇਆ ਗੱਡੀ, ਗੱਡੀ ਨੂੰ ਦੱਸ ਮੈਂ ਤੁਹਾਨੂੰ ਟਿਕਟ ਕਟਾ ਕੇ ਦੇਤੀ। ਰੱਬ ਦੀ ਗੱਡੀ ਸੀ, ਚੜ ਗਈ।
ਆਹੀ ਤੇਰੇ ਕੁੱਤ ਕਲੇਸ਼ ਨੇ ਮਾਰੀ ਆ ਉਹ, ਹੋਰ ਕਿਵੇਂ?
ਹਾਂ, ਮੇਰੇ ਕੁੱਤ ਕਰੇ ਨੇ ਕੀ ਮਾਰਤੀ?
ਆ ਕਿੱਦਾਂ ਦੀ ਹੁੰਦੀ ਹੈ ਤੈਨੂੰ ਇਲਾਜ ਤਾਂ ਤੇਰਾ ਕਿਸੇ ਨੇ ਕਰਾਇਆ ਨਹੀਂ।
ਹਾਂ,
ਹੁਣ ਕਿਤੇ ਮੈਨੂੰ ਸਮਝ ਆਈ ਵੀ ਆਹ ਚੀਜ਼ ਆ।
ਅੱਛਾ, ਮੇਰੇ 'ਚ ਚੀਜ਼ ਹੈ, ਹਾਂ, ਤੇ ਤੁਹਾਡੇ 'ਚ ਚੀਜ਼ਾਂ ਨਹੀਂ।
ਹਾਂ ਹਾਂ, ਸਾਡੇ ਚ ਕਾਹਦੀਆਂ ਚੀਜ਼ਾਂ ਯਾਰ, ਅਸੀਂ ਵਾਧੇ ਘਾਟੇ ਨਹੀਂ ਕਰਦੇ।
ਬਸ ਮੇਰੇ 'ਚ ਵੀ ਕੋਈ ਚੀਜ਼ਾਂ ਨਹੀਂ, ਠੀਕ ਹੈ ਨਾ? ਤੂੰ ਰੋਟੀ ਲਿਆ ਦੇ, ਪਨੀਰ ਬਣਿਆ ਪਿਆ ਕਿ ਨਹੀਂ?
ਉਹ ਤਾਂ ਯਾਰ ਰੋਟੀ ਹੁਣ ਤਾਂ ਖਾ ਕੇ ਹਟਾਂ, ਐਡੀ ਐਡੀ ਛੇਤੀ ਤੇਰੇ ਖੋਬ ਵੀ
ਉਹ ਭੁੱਖ ਲੱਗੀ ਐ, ਅੰਦਰ ਵੜੀਚੀ ਜਾਂਦਾ, ਲਿਆ ਦੇ ਰੋਟੀ।
ਬੜੀ ਚੀਜ਼ ਆ, ਲਿਆ ਦੇਣਾ ਕੋਈ ਨਾ।
ਹੋਰ ਸਵੇਰੇ ਤੈਨੂੰ ਐ ਮੀਟ ਬਣਾਵਾਂਗੇ ਸਵੇਰੇ।
ਕਾਹਦਾ ਮੀਟ ਬਣਾਏਗਾ? ਆਪਣੇ ਘਰੇ ਮੀਟ ਬਣਦੇ ਹੀ ਨਹੀਂ।
ਬਣਦਾ ਕਿਉਂ ਨਹੀਂ? ਹੁਣ ਤੱਕ ਤਾਂ ਸਗਲਾ ਕਾਲਾ ਕਰਤਾ, ਹੁਣ ਤੱਕ ਮੀਟ ਨਹੀਂ ਬਣਦਾ।
ਹਾਂ, ਕਿੱਥੇ ਕਰਦਾ ਸਗਲਾ ਕਾਲਾ, ਉਹ ਮਰੀ ਜਾਂਦਾ ਤੂੰ।
ਕਾਲਾ ਇੱਥੇ ਲਾਇਆ ਪਿਆ ਨਾਲ ਅੰਦਰ ਦੇਖ ਨਹੀਂ।
ਆਪਣੇ ਘਰੇ ਮੀਟ ਨਾ ਬਾਲ ਲਈ ਨਾ, ਨਾਲੇ ਪਹਿਲੇ ਹੀ ਨਹੀਂ ਵੜਦਾ ਮੀਟ ਤਾਂ, ਆ ਜਦੋਂ ਬਾਬੇ ਇਲਾਜ ਕਰਕੇ ਫਿਰ ਤਾਂ ਜਮੀ ਨਹੀਂ ਵੜਨਾ।
ਕਿਉਂ? ਲੈ ਹਾਂ,
ਹਾਂ,
ਆ ਦੰਦਾਂ ਇਹਦਾ ਮੇਰੇ ਹਰਿਆੜਿਆ ਹੋਇਆ ਤੇ ਕਹਿੰਦਾ ਮੀਟ ਹੀ ਨਹੀਂ ਬਣਦਾ।
ਬਾਹਰੋਂ ਤਾਂ ਭਾਵੇਂ ਖੇ ਖਾਇਆ ਆਉਂਦਾ ਹੋਵੇਂ।
ਆਹ ਬਾਹਰੋਂ ਹੋਰ ਬਾਹਰ ਦੇ ਮੈਨੂੰ ਸੱਦ ਸੱਦ ਕੇ ਖਵਾਉਂਦੇ ਆ।
ਕੋਈ ਨਾ, ਪੈ ਜਾ ਘੰਟਾ, ਬਾਬੇ ਆ ਜਾਣਗੇ, ਬਸ ਤੇਰਾ ਇਲਾਜ ਕਰਕੇ ਤੇ ਵਗ ਜਾਣਗੇ।
ਹਾਂ ਹਾਂ,
ਉਦੋਂ ਬਾਅਦ ਐ ਸਕੂਨ ਨਾਲ ਜ਼ਿੰਦਗੀ ਹੋ ਜੂ।
ਨਾ ਸਕੂਨ ਨਾਲ ਅੱਜ ਬਾਬੇ ਨਹੀਂ ਤੈਨੂੰ ਦੱਸਤਾ ਕਿ ਤੇਰੇ ਨਾਲ ਤਾਂ ਬਾਅਦ ਚ ਦੇਖੂ, ਪਹਿਲਾਂ ਬਾਬਿਆਂ ਨਾਲ ਦੋ ਹੱਥ ਦੇਖੂ ਮੈਂ।
ਬਾਬਿਆਂ ਦੇ ਮੈਂ ਪਹਿਲੇ ਹੀ ਬੰਨ ਦਿੰਦਾ ਤੈਨੂੰ, ਮੈਂ ਤਾਂ ਕਹਿਣਾ
ਹਾਂ, ਹੋਰ ਨਾ ਬੰਨ ਦੀ ਕੁਛ ਕਰਦੀ ਕਦੇ ਤੂੰ, ਬੰਨ ਦੂੰ, ਐ ਕਰ ਦੂੰ, ਉਹ ਕਰ ਦੂੰ।
ਐਂ ਕਿਉਂ ਕਰਦਾ
ਉਹ ਤਾਂ ਪੱਗ ਜੀ ਹਿੱਲੇ ਜਾਂਦੀ ਹੈ ਤਾਂ ਕਰਕੇ।
ਤੂੰ? ਚੁੱਪ ਕਰਕੇ ਪੈ ਜਾ।
ਕਿਉਂ?
ਹਾਂ, ਇਹ ਲੈ ਲੱਤਾਂ ਕਰ ਲੈ ਸਿੱਧੀਆਂ, ਇਹ ਐ ਨੂੰ ਹੋ ਜਾ।
ਹਾਂ, ਮੈਨੂੰ ਕੁਛ ਨਹੀਂ ਹੋਇਆ। ਚੰਗੇ ਚੰਗਾ ਨਾ ਨਾ ਤੂੰ ਚੰਗੇ ਭਲੇ ਨੂੰ ਮਾਰੇਗਾ।
ਉਹ ਪੈ ਜਾ ਯਾਰ, ਮੰਨੀ ਦਾ ਹੁੰਦਾ। ਪੈ
ਨਾ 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 ਨਾ, ਮੈਂ ਜਮਾ ਤੰਦਰੁਸਤ ਹਾਂ।
ਪੈ Chand
ਹਾਂ, ਮੈਂ ਤੈਨੂੰ ਦੱਸਤਾ, ਤੂੰ ਹਟ ਜਾ, ਹਟ ਜਾ, ਹਟ ਜਾ, ਤੂੰ ਹਟ ਜਾ।
ਜਾਂ ਤਾਂ ਸੁੱਤੇ ਨਹੀਂ ਉੱਠਦਾ, ਅੱਜ ਪੈਂਦਾ ਨਹੀਂ ਆਖੇ ਤੋਂ ਰਾਤ ਨੂੰ ਯਾਰ, ਤੂੰ ਤੰਗ ਕਰਨ ਨੂੰ ਜੰਮਿਆ ਯਾਰ ਤੂੰ।
ਹਾਂ, ਬਾਬਿਆਂ ਦਾ ਸੱਕਾ ਨਾ ਹੋਵੇ ਤਾਂ ਢਾਲੇ ਟੱਪੇ ਕਰ ਕਰਕੇ ਮੇਰੀ ਜ਼ਿੰਦਗੀ ਖਰਾਬ ਕਰਤੀ ਤੁਸੀਂ।
ਅਸੀਂ ਤਾਂ ਜ਼ਿੰਦਗੀ ਤੇਰੀ ਸਮਾਰਦੇ, ਤੇਰੀ ਜ਼ਿੰਦਗੀ ਕਾਹਦੀ ਖਰਾਬ ਕਰਤੀ?
ਤੇ ਫਿਰ ਮੈਨੂੰ ਲੋੜ ਨਹੀਂ ਬਾਬਿਆਂ ਦੀ, ਠੀਕ ਹੈ ਨਾ? ਮੈਂ ਜਾਣਾ, ਮੇਰਾ ਕੰਮ ਜਾਣੇ।
ਓਏ ਇਲਾਜ ਹੋਈ ਮੂਰਖਾ, ਦਿਮਾਗ ਤੇ ਜ਼ੋਰ ਪਾ, ਦਿਮਾਗ ਤੇ।
ਮੈਂ ਇਲਾਜ ਡਾਕਟਰ ਤੋਂ ਕਰਾ ਲੂੰ।
ਹਾਂ, ਡਾਕਟਰ ਹੀ ਲੈ ਹੈ ਹੀ ਨਹੀਂ ਯਾਰ, ਡਾਕਟਰ ਤੋਂ ਕਰਾ ਕਾਹਦੇ ਨਾਲ ਡਾਕਟਰ?
ਮੈਨੂੰ ਕੋਈ ਬੁਖਾਰ ਨਹੀਂ, ਠੀਕ ਹੈ?
ਹਾਂ ਹਾਂ
ਮੈਨੂੰ ਕੋਈ ਸ਼ੂਗਰ ਨਹੀਂ, ਕੋਈ ਮੈਂ ਕੈਂਸਰ ਦਾ ਮਰੀਜ਼ ਨਹੀਂ, ਠੀਕ ਹੈ? ਕੋਈ ਮੈਨੂੰ ਬਵਾਸੀਰ ਨਹੀਂ ਹੋਈ ਵੀ ਮੈਨੂੰ ਬਵਾਸੀਰ ਹੋਈ ਹੈ।
ਹਾਂ,
ਬਿਲਕੁਲ ਓਕੇ ਆ ਮੈਂ, ਠੀਕ ਹੈ?
ਉਹ ਦੂਜਾ ਇਲਾਜ ਹੈ ਤੇਰੇ ਅੰਦਰ, ਅੰਦਰ ਕੋਈ ਸਹਿ ਬੜੀ ਹੈ।
ਕਿਉਂ? ਲੈ ਤੂੰ ਤਾਂ ਪਹਿਲਾਂ ਕਹਿੰਦਾ ਸੀ ਯਾਰ ਹੈ, ਫਿਰ ਡਾਕਟਰੀ ਇਲਾਜ ਤਾਂ ਇੱਧਰ ਬਾਬਿਆਂ ਕੰਨੀ ਹੋ ਗਿਆ, ਹੁਣ ਸੈ ਵੜ ਗਈ।
ਉਹ ਉਹੀ ਹੁੰਦਾ ਬਾਬਿਆਂ ਵਾਲੀ, ਬਾਬਿਆਂ ਵਾਲਾ ਇਲਾਜ ਹੀ ਹੁੰਦਾ, ਸਹਿ ਵੜ ਗਈ ਤੇਰੇ ਅੰਦਰ ਕੋਈ।
ਅੱਛਾ, ਕਮਾਲ ਹੈ ਯਾਰ, ਮੈਨੂੰ ਪਤਾ ਹੀ ਨਹੀਂ।
ਹਾਂ, ਮੋਢੇ ਕੌਣ ਕਿਉਂ ਮਾਰਦਾ ਯਾਰ ਇਹ ਮੋਢੇ? ਤੇਰੇ ਧੌਣ ਜੇ ਖੜਕਾਉਂਦਾ, ਪਰ ਕਸਰ ਵਾਲਾ ਬੰਦਾ ਕਰਦਾ ਹੁੰਦਾ ਐ। ਕੋਈ ਨਾ ਪੁੱਤ, ਬਾਬੇ ਆਏ ਲੈ ਤੇਰੇ ਕੋਲੇ, ਫਿਰ ਇਲਾਜ ਹੋ ਜੂ।
ਦੇਗ ਬਣਾ ਲੈ।
ਜਾਂ ਤਾਂ ਐਂ ਕਰਦੇ ਆ ਓਏ Pala ਸਿਆਂ, ਮੈਂ ਤਾਂ ਕਹਿੰਦਾ ਇਹਨੂੰ ਮਾਰ ਕੇ ਗੱਡੀ ਚੜਾ ਦਿੰਦੇ ਆ ਪਰੇ, ਬਾਣ ਬੂਣ ਜਾ ਉਹਦਾ ਨਾਂ ਲਵਾ ਲਾਂਗੇ। ਮਨ ਤਾਂ ਹੈ ਹੀ ਨਹੀਂ, ਲੈ ਜੋੜੇ ਝਾੜੀ ਜਾਂਦਾ। ਇਹ ਚੋਂ ਕੀ ਕੱਢਦਾ ਯਾਰ? ਉਹ ਤਾਇਆ, ਇਹ ਚੋਂ ਕੀ ਕੱਢਦਾ?
ਉਹ ਇਹ ਤਾਂ ਕੁਛ ਨਹੀਂ, ਉਹ ਤਾਂ ਝਾੜੀ ਸੀ, ਮਿੱਟੀ ਝਾੜੀ ਹੈ, ਮਿੱਟੀ ਨਾ ਲੱਗ ਜੇ।
ਕਿਧਰੇ ਤੁਰਿਆ ਫਿਰਨ ਦੇ, ਮੈਂ ਤਾਂ ਕਹਿੰਦਾ ਬਾਹਰ ਨੂੰ ਵਗ ਗਿਆ ਤਾਂ ਕੀ ਹੈ, ਬਾਣ ਤਾਂ ਵਾਹੀ ਜਾਂਦੇ ਆਪਾਂ ਇਹਦਾ, ਐਵੇਂ ਭੈਣ ਦਾ ਫੋਕੀ ਫਿਕਰ ਕਰੀ ਜਾਂਦੇ ਆ। ਲੈ ਕਾਗਜ਼ ਦੇ ਉਹੀ ਬੁਲਬੁਲੇ ਜਿਹੇ ਬੁਲਾਈ ਜਾਂਦਾ ਜਵਾਕਾਂ ਵਾਲੀ ਯਾਰ, ਕੀ ਗੱਲ ਹੋ ਸਕਦੀ? ਐਂ ਕਿਉਂ ਪੜਾਕੇ ਪਾਈਏ ਨਾ ਤਾਇਆ ਯਾਰ।
ਕਿਉਂ?
ਪੈ ਜਾ ਯਾਰ ਤਾਇਆ, ਮੈਨੂੰ ਕਿਉਂ ਤੰਗ ਕਰਦਾ? ਮੈਂ ਸੌਵਾਂ ਜਾ ਕੇ।
ਮੈਂ ਨਹੀਂ ਪੈਂਦਾ, ਮੈਨੂੰ ਨੀਂਦ ਨਹੀਂ ਆਉਂਦੀ।
ਹਾਂ, ਨੀਂਦ ਕਾਹਨੂੰ ਆਉਂਦੀ ਹੈ?
ਨਾ ਨਾ ਨਾ, ਮੈਨੂੰ ਨੀਂਦ ਨਹੀਂ ਆਉਂਦੀ,
ਸਾਡੀ ਨੀਂਦ ਉਡਾ ਰੱਖੇ, ਤੈਨੂੰ ਨੀਂਦ ਨਹੀਂ ਆਉਂਦੀ।
ਮੈਂ ਰਾਖੀ ਤੇ
ਰਾਖੀ ਤੇ ਆ। ਪਸ਼ੂ ਕੱਲ ਪਰਸੋਂ ਪਸ਼ੂ ਖੋਲਤੇ ਸੀਗੇ, ਕਾਹਦੀ ਰਾਖੀ ਹੈ ਤੇਰੀ?
ਹੂੰ ਹੂੰ ਘੋੜੀਆਂ ਕੌਣ ਖੋਲ ਕੇ ਲੈ ਗਿਆ?
ਘੋੜੀਆਂ ਕਿੱਥੇ ਆਪਣੇ ਯਾਰ?
ਕਾਲੀ ਬਛੇਰੀ ਨਹੀਂ ਦੀਂਦੀ।
ਲੈ ਬੌੜ ਮਰੀ ਜਾਂਦਾ ਯਾਰ ਭੈਣ ਦਾ। ਮੈਂ ਟੈਨਸ਼ਨ ਦੀ ਦਵਾਈ ਦੇ ਕੇ ਦੇਖ ਲਈਏ ਕਿ ਟੈਨਸ਼ਨ ਨਾਲ ਲੋਟ ਆ ਜੇ। ਉਹ ਟੈਨਸ਼ਨ ਵਾਲੀ ਚਲ ਆ ਜਾਣ ਦੇ, ਬਾਬਿਆਂ ਨੂੰ ਪੁੱਛਦੇ ਆ ਕੀ ਗੱਲਬਾਤ ਆ।
ਚੱਲ ਚੱਲ ਆਏ ਆ
ਹਾਂਜੀ ਗੁਰੂ ਜੀ।
Jora ਰਾਮਾ, ਚੀਜ਼ ਆ ਡਬਲ ਦੱਸ ਦੇ ਉੱਥੇ ਪੁਰਾਣੀ, ਤੇ ਪੁਰਾਣੀ ਚੀਜ਼ ਆ ਕਾਢ ਕੱਢ ਕੇ ਆਉਣੀ ਆਪਾਂ।
ਠੀਕ ਹੈ ਜੀ। ਅੱਧੀ ਰਾਤ ਕਿੱਧਰ ਠਾ ਲਿਆ ਜੀ?
ਅੱਧੀ ਰਾਤ ਲੈ ਚੀਜ਼ ਹੀ ਅੱਧੀ ਰਾਤ ਕਬਰ ਹੋਊ ਹੋ ਵਾਹ ਜੀ ਵਾਹ।
ਅੱਜ ਤਾਂ ਸੌਣ ਦਾ ਟਾਈਮ ਸੀਗਾ ਜੀ।
ਨਾ ਭਾਦੋਂ ਚੜ ਗਈ।
ਨਹੀਂ ਨਹੀਂ, ਆਏ ਨਹੀਂ ਗੱਲ ਕਰਦਾ ਜੀ।
ਹੂੰ
ਸੌਣ ਵਾਲਾ ਸਮਾਂ ਸੀ ਅੱਜ, ਸੌਣ ਵਾਲਾ।
ਆਹ ਸੌਣ ਦਾ ਸਮਾਂ ਲੰਘ ਗਿਆ, ਭਾਦੋਂ ਚੜ੍ਹ ਗਈ ਬਸ। ਤੇ ਮਤਲਬ ਉਹ ਮੁੰਡਾ ਦੋ ਤਿੰਨ ਵਾਰੀ ਆਇਆ, ਰਿਸ਼ਤੇਦਾਰ ਭੇਜੇ ਮੇਰੇ ਕੋਲ ਆਪਦੇ ਵਿਚਾਰੇ ਨੇ, ਕਹਿੰਦਾ ਬਾਬਾ ਕੰਮ ਅੜਿਆ ਪਿਆ ਜ਼ਰੂਰ ਆ।
ਅੱਛਾ ਜੀ। ਅੱਛਾ ਜੀ।
ਉਹਦਾ ਤਾਇਆ ਮੁੰਡੇ ਦਾ ਕਹਿੰਦਾ ਤੰਗ ਕਰਦਾ ਬਹੁਤ, ਪੁਰਾਣੀ ਚੀਜ਼ ਆ ਕੋਈ ਵੱਡੀ ਵੱਡੀ ਵੱਡੀ।
ਅੱਛਾ ਜੀ। ਅੱਛਾ, ਵੱਡੀ। ਅੱਛਾ ਜੀ।
ਤੇ ਕਹਿੰਦਾ ਵੀ ਬਾਬਾ ਜਮਾ ਕਿੱਲ ਗੱਡਣੀ ਆ, ਇਲਾਜ ਕਰਨਾ ਕਰਦਾ, ਰੁਪਈਏ ਕਿੰਨੇ ਲੱਗ ਜਾਣ।
ਨਹੀਂ, ਕੱਲੇ ਲਿਆਂਦੇ ਜੀ ਆਪਾਂ।
ਕਿੱਲੇ ਜਾਂਦੇ ਜਾਂ ਕਰੀ, ਡਰਨਾ ਨਹੀਂ ਕਿਸੇ ਗੱਲੋਂ, ਦਬਣਾ ਨਹੀਂ, ਠੀਕ ਹੈ।
ਅੱਛਾ। ਹਾਂਜੀ। ਆਹ ਕੀ ਕਰੀਏ ਨੇ ਜੀ?
ਮਰੇ ਰੇਤਾ ਚੜ ਜਾ, ਪਾਣੀ ਪਾਣੀ ਮਾਰਨ ਵਾਲਾ ਬੰਦਾ ਹੈ ਨਹੀਂ ਅੱਜ ਸੇਵਾਦਾਰ ਆਪਣੇ ਕੋਲੇ।
ਰੇਤਾ ਚੜ੍ਹਦਾ ਜੀ। ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਉਹਨੂੰ ਲਿਆਉਂਦੇ ਜੀ ਨਾਲ ਆਪਾਂ ਮੰਨ ਕੇ।
ਤੇ ਕਿੱਲ ਕੱਢਣਿਆ ਬਸ ਥੋੜਾ ਲਾਈ ਜਾਈਂ, ਕਿੱਲ ਮੈਂ ਕੱਢ ਦੂੰ।
ਚੱਕਰ ਹੀ ਨਾ ਮੰਨੋ ਜੀ, ਪਟਾਕੇ ਪਾ ਦਾਂਗੇ ਪਟਾਕੇ।
ਹਾਂ, ਅੱਜ ਇਲਾਜ ਕਰਨਾ ਪੱਕਾ, ਨਾਲੇ ਤੈਨੂੰ ਚੀਜ਼ ਕੀ ਲੈਣ ਸਿਖਾਊਂ। ਹਾਂ, ਵਾਹ ਓਏ ਸ਼ੇਰਾ ਤੇਰੇ, ਤੈਨੂੰ ਬਣਾ ਦੂੰ ਮੋਨ।
ਉਹ ਨਾ ਬੰਡ ਪੰਗਾ ਦਵਾ ਦੇ ਜੀ ਇੱਕ ਹੋਰ। ਦਾਦੇ ਦੀ ਕੁੜੀ ਆ ਗਈ, ਸਾਈਡ ਤੇ ਕਰ ਜੀ।
ਹਾਂ, ਪਰੇ ਕਰੋ ਪਰੇ, ਤਮਾਕੂ ਤਾਂ ਮਾਰਾ।
ਮਾੜਾ ਜੀ ਮਾੜਾ। ਕੂਲੇ ਪਈ ਵੀ ਅੱਗੇ ਪਈ ਆ, ਪਤਾ ਨਹੀਂ ਕਿਵੇਂ ਪਈ ਆ। ਮੈਨੂੰ ਤਾਂ ਜਾਂਦੇ ਜਾਂਦੇ ਸਾਰੇ ਕੱਪੜੇ ਹੀ ਲਾਹ ਦੋਗੇ ਜੀ।
ਵਾਹ ਓਏ ਤੇਰੇ, ਤਿਆਰੀ ਤਾਂ ਫੁੱਲ ਚਾਹੀਦੀ ਹੈ, ਨਾ ਜਾਣੀਏ ਮੂਹਰੋਂ ਚੀਜ਼ ਪਾਈ ਜੇ ਕਮਲਾ ਬੰਦਾ।
ਇਹ ਕਾਹਦੀ ਤਿਆਰੀ ਹੈ ਜੀ ਫਿਰ?
ਤਿਆਰੀ ਚੱਲ ਚਾਰਜ ਦੇ ਚੜ ਕੜਕ ਡਿੱਗੀ ਅੱਗੇ। ਵਾਹ ਓਏ ਤੇਰੇ,
ਐਡੀ ਚੀਜ਼ ਨਾਲ ਪੰਗਾ ਲਵਾਂਗੇ ਜੀ?
ਆਇਆ ਮੈਂ ਜਨੇ ਗੇੜਾ ਮਾਰਿਆ ਇੱਥੇ ਘਰ ਚੀਜ਼ ਤਾਂ ਬੜੀ ਡਬਲਾ ਬੈਰੀਕਾ, ਚੀਜ਼ ਤਾਂ ਬੱਸੋਂ ਬਾਹਰ ਹੋ ਰਹੀ ਆ।
ਇੱਥੇ ਲਵੇ ਜੀ।
ਆਇਆ
ਮੈਨੂੰ ਲੱਗਦਾ ਪੰਗਾ ਦਵਾਉਂਗਾ ਅੱਜ, ਟਿਕਦੇ ਨਹੀਂ ਹਨਾ ਜੀ।
ਨਾ ਨਾ, ਦੇਖੀ ਜੋ ਉਹ ਲੈ ਕੇ ਠੱਪੇ ਵਾਲੀ ਦਾ ਨਾਂ, ਤੇ ਜਦੋਂ ਚੜ ਗਿਆ ਲੈ ਕੇ ਮੈਂ ਘੋਟੇ ਵਾਲੇ ਦਾ ਨਾਂ ਗੁੜਕਾ, ਦੇਖੀ ਫਿਰ ਕੱਢਦਾ ਪੱਟ।
ਮੈਂ ਵੀ ਢਾਲਾਂ ਜੀ ਗੁਰੂ। ਅੱਛਾ।
ਲੈ ਵੀ ਲੰਮੀਆਂ ਲਾਟਾਂ ਵਾਲਿਆ,
ਲੰਮੀਆਂ ਲਾਟਾਂ ਵਾਲਿਆ,
ਲੰਮੇ ਘੋਟਿਆਂ ਵਾਲਿਆ, ਡਾਂਗ ਤੇ ਡੇਰੇ ਵਾਲਿਆ, ਬੰਝ ਕੱਢਣਿਆ, ਘਰ ਪੱਟਣਿਆ, ਤੰਬੂ ਲਾਉਣਿਆ, ਪਾਣੀ ਕੱਢਣਿਆ, ਸੱਬਲ ਦੇਣਿਆ, ਤੇਰੇ ਨਾਂ ਤੇ ਘੋਟਾ ਫੇਰਨ ਆ ਗਏ, ਤੂੰ ਰੱਖਿਆ ਕਰੀਂ, ਇਹਦੀ ਦੇ ਕੇ ਭੈਣ ਦੀ ਲੰਨ ਚੀਜ਼ ਦੀ ਬਾਹਰ ਧੱਕਾਂਗੇ,
ਲੰਮੇ ਘੋਟਿਆਂ ਵਾਲਿਆ, ਡਾਂਗ ਤੇ ਡੇਰੇ ਵਾਲਿਆ, ਬੰਝ ਕੱਢਣਿਆ, ਘਰ ਪੱਟਣਿਆ, ਤੰਬੂ ਲਾਉਣਿਆ, ਪਾਣੀ ਕੱਢਣਿਆ, ਛੱਪੜ ਦੇਣਿਆ, ਤੇਰੇ ਨਾਂ ਤੇ ਘੋਟਾ ਫੇਰਨ ਆ ਗਏ, ਤੂੰ ਰੱਖਿਆ ਕਰੀਂ, ਤੇਰੀ ਦੇ ਕੇ ਭੈਣ ਦੀ ਲੰਨ ਚੀਜ਼ ਦੀ ਬਾਹਰ ਧੱਕਾਂਗੇ, ਤੂੰ ਸਿਰ ਤੇ ਹੱਥ ਰੱਖੀ।
ਬਸ ਤੂੰ ਸਿਰ ਤੇ ਹੱਥ ਰੱਖੀ, ਲੰਮੇ ਜੁੰਡਿਆਂ ਵਾਲਿਆ,
ਲੰਮੇ ਜੁੰਡਿਆਂ ਵਾਲਿਆ, ਮੈਨੂੰ ਤਾਂ ਨਹੀਂ ਕਹੀ ਜਾਂਦੇ ਜੀ।
ਨਹੀਂ ਨਹੀਂ ਬਾਬਾ ਗੁਰੂ ਨੂੰ ਗੁਰੂ, ਲੰਮੇ ਜੁੰਡਿਆਂ ਵਾਲਿਆ, ਢਿਲਕੇ ਬੁੜਾ ਹੋ ਗਿਆ ਸੀ ਨਾ ਗੁਰੂ ਸੀ ਜਿਹੜਾ ਬੁੜਾ ਹੋ ਕੇ ਮਰਿਆ, ਉਹ ਢਿਲਕ ਜਾਂਦੀ ਚੀਜ਼ ਫਿਰ।
ਠੀਕ ਹੈ ਜੀ। ਗੁਰੂ ਨੂੰ। ਲੰਮੇ ਜੁੰਡਿਆਂ ਵਾਲਿਆ। ਕਿਵੇਂ ਜੀ, ਝਲਕੇ ਕਿਵੇਂ? ਅੱਛਾ ਅੱਛਾ, ਝਲਕ ਗਈ ਸੀ, ਠੀਕ।
ਹਾਂ, ਢਿਲਕਿਆਂ ਵਾਲਿਆ, ਬਸ ਹੁਣ ਦੂਜੀ ਗੱਲ ਨਾ ਕਵੇ, ਢਿਲਕਿਆਂ ਵਾਲਾ ਕਹਦੇ ਕੱਲਾ, ਢਿਲਕਿਆਂ ਵਾਲਿਆ ਗਾਂ ਵਾਸਤੇ।
ਝਲਕਿਆਂ ਵਾਲਿਆ, ਝਲਕਿਆਂ ਵਾਲਿਆ, ਝਲਕ।
ਜਦੋਂ ਚੀਜ਼ ਕਵਰ ਕਰਨੀ ਆ।
ਹਾਂਜੀ।
ਢਿਲਕਿਆਂ ਵਾਲਾ।
ਠੀਕ ਆ ਗੁਰੂ ਜੀ, ਸਿਰ ਮੱਥੇ।
ਢਿਲਕਿਆਂ ਵਾਲਿਆ,
ਝੜਕਿਆਂ ਵਾਲਿਆ,
ਬਾਂਹ ਪਾਉਣਿਆ, ਕੂਹਣੀ ਤੇ ਖੜਨਿਆ।
ਬਾਂਹ ਪਾਉਣਿਆ, ਕੂਹਣੀ ਤੇ ਖੜਨੇ। ਕੂਹਣੀ ਤੇ ਕਿਵੇਂ ਖੜੂ ਜੀ?
ਉਹ ਜਦੋਂ ਭਗਤੀ ਕਰਦਾ ਕੂਹਣੀ ਲਾ ਕੇ ਬਸ ਲੱਤਾਂ ਤਾਂ ਚੱਕ ਲੈ, ਨਹੀਂ ਖੜਾ ਰਹਿਣਾ ਸੀ। ਗੁਰੂ ਸੀ ਤੇਰਾ ਗੁਰੂ, ਗੁਰੂ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
ਹਾਂ ਲੈ ਆ ਗਏ ਤੇਰੇ ਰੱਖਣ ਦੇ ਆ, ਉਹ ਜਿਉਂ ਕਰੀ ਤੇ ਧਰੀ ਆ, ਬਸ ਧਰਨੀ ਪੈਂਦੀ ਆ ਫਿਰ ਇਹ ਜਦੋਂ ਸਿੱਖਿਆ ਲੈਣੀ ਆ।
ਤੇ ਆ ਗਏ ਤੇਰੇ ਰੱਖਣ ਦੇ ਆ। ਐਂ ਕਿਵੇਂ ਜੀ?
ਬਾਹ ਜੀ ਵਾਹ।
ਮੈਨੂੰ ਤਾਂ ਘਰੇ ਸੱਦਦੇ ਜੀ, ਹੱਥ ਨੇ ਟਾਈਮ ਨਾਲ ਆ ਜਾ ਘਰ।
ਘਰੇ ਪਾਣੀ ਦੀ ਫੁੱਦੀ ਮਈਆਂ ਚੋਣੀਆਂ, ਕੌਣ ਬੁੰਡ ਮਾਰਦਾ ਲੈ ਘਰੇ ਤਾਂ ਕਿਹਨੂੰ ਸਿਆਣਦੇ ਅੱਜ ਕੱਲ੍ਹ।
ਨਹੀਂ, ਝੋਨੇ ਨੂੰ ਪਾਣੀ ਲਾਉਣਾ ਸੀਗਾ ਜੀ।
ਅੱਛਾ ਕੋਈ ਨਹੀਂ, ਫਿਰ ਆਹ 10-20 ਜਣਾ ਕਰ ਦੇਣਗੇ ਦਾਗ ਲਾ ਕੇ, ਕਿ ਨਾਲ ਮੇਰੇ ਰਹਿਣਾ ਨਾ ਕੋਈ ਤਾਂ ਹੀ ਰਹਿਣਾ ਮੇਰੇ ਨਾਲ, ਮੇਰੇ ਨਾਲ ਤਾਂ ਟੱਲੀ ਵਾਲਾ ਚੇਲਾ ਰਹਿਣਾ ਬਸ।
ਹਾਂ। ਅੱਛਾ ਜੀ, ਹਾਂ ਠੀਕ ਹੈ ਜੀ। ਚੱਲੀ ਕਿਵੇਂ ਲਿਆਂਦੀ ਨਹੀਂ ਅੱਜ?
ਟੱਲੀ ਲਿਆਂਦੀ ਨੀ, ਟੱਲੀ ਬੈਗ 'ਚ ਪਈ, ਉਹ ਤੇਰੇ ਬੰਨਣੀ ਆ ਹਜੇ। ਟੱਲੀ ਵਾਲਾ ਮਸਲਾ ਵੀ ਚਾਰ ਚੁਫੇਰੋਂ ਰੱਸਾ ਲਾਇਆ, ਕੱਲੀ ਟੱਲੀ ਖੜਕਦੀ, ਫਿਰ ਉਹ ਚੇਲਾ ਰਹਿੰਦਾ ਮੇਰੇ ਨਾਲ ਦੂਰੋਂ ਦੂਰੋਂ।
ਪਤਾ ਲੱਗ ਜਾਂਦਾ ਦੂਰੋਂ ਦੂਰੋਂ ਪਤਾ ਲੱਗ ਜਾਂਦਾ।
ਲੈ ਬਾਬਾ, ਕਈਆਂ ਦੀਆਂ ਅੱਖਾਂ 'ਚ ਰੜਕਦੇ ਆ, ਕਈਆਂ ਦੀ ਭੈਣ ਗੜੀ ਆਉਂਦੇ ਆ,
ਲੈ ਬਾਬਾ, ਕਈਆਂ ਦੇ ਅੱਖਾਂ 'ਚ ਰੜਕਦੇ ਆ, ਕਈਆਂ ਦੀ ਭੈਣ ਗੜੀ ਆਉਂਦੇ ਆ,
ਜਿੰਨਾ ਚਿਰ ਜਿਉਂਦੇ ਆ ਤੇਰਾ ਸਿਰ ਤੇ ਹੱਥ ਆ, ਸਾਡਾ ਕੋਈ ਥਣ ਵੀ ਨਹੀਂ ਫੜ ਸਕਦਾ।
ਜਿੰਨਾ ਚਿਰ ਜਿਉਂਦੇ ਆ ਤੇਰਾ ਸਿਰ ਤੇ ਹੱਥ ਆ, ਤੇ ਸਾਡਾ ਕੋਈ ਥਣ ਵੀ ਨਹੀਂ ਫੜ ਸਕਦਾ।
ਜੇ ਤਾਂ ਜਿਉਂਦੇ ਰਹਿ ਗਏ ਚੋਰ ਦਿਆਂਗੇ, ਭੈਣ ਇੱਕ ਨੂੰ ਨਹੀਂ ਛੱਡਦੇ,
ਜੇ ਜਿਉਂਦੇ ਰਹਿ ਗਏ ਤੇ ਚੋਰ ਦਿਆਂਗੇ, ਭਾਵੇਂ ਇੱਕ ਨੂੰ ਵੀ ਨਹੀਂ ਛੱਡਦੇ।
ਤੇ ਜੇ ਮਰ ਗਏ ਤਾਂ ਭੋਗ ਪਾ ਦੇਣਗੇ।
ਪਾ ਦੇਣਗੇ।
ਲੈ ਤੇਰੇ ਨਾਂ ਦਾ ਜੈਕਾਰਾ,
ਲੈ ਤੇਰੇ ਨਾਂ ਦਾ ਜੈਕਾਰਾ,
ਇਹ ਜੱਫੇ ਵਾਲਿਆ, ਇਹ ਦਿਲਾਂ ਦਾ ਮਹਿਰਮਾ।
ਇਹ ਜੱਫੇ ਵਾਲਿਆ, ਇਹ ਦਿਲਾਂ ਦੇ ਮਹਿਰਮਾ। ਕਿਵੇਂ ਜੀ, ਪਿਆਰ ਵੀ ਕਰਦਾ ਸੀ?
ਹਾਂ ਕਰਦਾ ਸੀ।
ਕਰਦਾ ਸੀ।
ਹਾਂ, ਉਹ ਮਾਤਾ ਬਜ਼ੁਰਗ ਹੋ ਕੇ ਗੁਜ਼ਰ ਗਈ ਸੀ। ਹਾਂ ਬਹੁਤ ਉਹ, ਹਾਂ ਇਸ਼ਕ ਇਸ਼ਕ ਉਹਦੇ ਨਾਂ ਦੀ ਚੜ੍ਹਦੇ ਨੇ ਜਿਹੜੇ ਆਪਣੇ ਉੱਥੇ ਚੜ੍ਹਦੇ ਆ, ਰਬੜ ਦੇ ਨਹੀਂ ਚੜ੍ਹਦੇ, ਰਬੜ ਦੇ ਸੁਣਚਣੇ ਜੇ ਉਹਦੇ ਨਾਂ ਦੇ ਪਿਆਰ ਦੇ।
ਅੱਛਾ, ਇਸ਼ਕ ਲੜਾਉਂਦਾ ਸੀ, ਇਸ਼ਕ। ਅੱਛਾ, ਹਾਂ ਹਾਂ ਹਾਂ, ਅੱਛਾ ਜੀ। ਪਿਆਰ ਦੀ।
ਲੈ ਵੀ ਜਲ ਨੂੰ ਛਾਲਣਿਆ, ਪਾਣੀ ਬੰਨਣਿਆ।
ਲੈ ਵੀ ਜਲ ਨੂੰ ਛਾਲਣਿਆ, ਪਾਣੀ ਬੰਨਣਿਆ।
ਹਾਂ ਨੱਕਾ ਟੁੱਟ ਜਾਂਦਾ, ਬਾਪੂ ਦੀ ਥਾਂ ਤੇ ਜਾਂਦਾ ਰਿਹਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ ਪਾਣੀ ਬੰਨਣਿਆ, ਅੱਗਾਂ ਨੂੰ ਮੋੜਦੇ, ਪਾਣੀਆਂ ਨੂੰ ਬੰਨ੍ਹਦੇ, ਬੱਦਲ ਦੇਖ ਲੈ,
ਪਾਣੀ ਬੰਨਣਿਆ, ਅੱਗਾਂ ਨੂੰ ਮੋੜਨੇ, ਪਾਣੀਆਂ ਨੂੰ ਬੰਨ੍ਹਦੇ, ਬੱਦਲ ਡੇਗਲੇ।
ਬੱਦਲ ਦੇਖ ਲੈ ਵੀ ਜਦੋਂ ਮੀਂਹ ਦੀ ਲੋੜ ਆ ਪਾਣੀ ਮੀਂਹ ਪਵਾ ਲੈ।
ਅੱਛਾ, ਗੁਰੂ ਸੀ, ਗੁਰੂ, ਵੱਡਾ ਗੁਰੂ।
ਗੁਰੂ ਗੁਰੂ। ਹਾਂ ਬੱਦਲ ਦੇਖ ਲੈ, ਬਿਜਲੀਆਂ ਕੱਟ ਦੇ, ਮੀਟਰ ਪੱਟ ਦੇ।
ਬੱਦਲ ਡੇਗਣੇ, ਬਿਜਲੀਆਂ ਕੱਟਦੇ। ਕਿਵੇਂ ਜੀ, ਮੀਟਰ ਪੱਟਣ ਦਾ ਵੀ ਕੰਮ ਕਰਦਾ ਸੀ?
ਇਹ ਜਈ ਰਿਟਾਇਰ ਹੋਇਆ ਸੀ, ਉਹ ਤੋਂ ਬਾਅਦ ਬਾਬਾ ਬਣਿਆ ਸੀ। ਹਾਂ ਜਈ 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 ਜਈ, ਹਾਂ ਜਈ ਰਿਟਾਇਰ ਹੋਇਆ ਸੀ।
ਅੱਛਾ, ਪਹਿਲਾਂ ਜਈ ਸੀ, ਜਈ ਪਹਿਲਾਂ। ਠੀਕ ਹੈ ਜੀ, ਠੀਕ।
ਲੈ ਤੇਰੇ ਰੰਗ ਨਿਆਰੇ ਨੇ,
ਤੇਰੇ ਰੰਗ ਨਿਆਰੇ ਨੇ।
ਬਚਣ ਦਾ ਤਾਂ ਕੋਈ ਥਾਂ ਨਹੀਂ, ਜਿਹੜੇ ਲੋਟ ਖੂਹ ਪੱਟੀ ਜਾਂਦੇ ਆ।
ਮੈਂ ਤਾਂ ਜੀ ਘਰੇ ਜਾਊਂ।
ਘਰੇ ਲੌੜਾ ਫੜਨਾ ਜਦੋਂ ਤੂੰ ਨਾਲ ਹੀ ਮੇਰੇ ਰਲ ਕੇ ਤਾਂ 50 ਕਿੱਲੇ ਡੇਰੇ ਦਾ ਬਾਣ ਨਾ ਲਵਾ ਦੂੰ ਤੇਰੇ ਬਾਅਦ ਜੀ ਬਾਇਸ਼ ਕਰੀ।
ਬਸ ਦੋ ਹੀ ਟੱਪੇ ਰਹਿ ਗਏ, ਨਾਲ ਬੋਲ, ਮੁੜ ਕੇ ਗਾਂਹ ਚੱਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਲੈ ਬਚਣ ਨੂੰ ਤਾਂ ਕੋਈ ਥਾਂ ਨਹੀਂ, ਜਿਹੜੇ ਲੋਟ ਖੂਹ ਪੱਟੀ ਜਾਂਦੇ ਆ,
ਬਚਣ ਨੂੰ ਤਾਂ ਕੋਈ ਥਾਂ ਨਹੀਂ, ਜਿਹੜੇ ਲੋਟ ਖੂਹ ਪੱਟੀ ਜਾਂਦੇ ਆ।
ਬਸ ਵਧੀ ਕਰਕੇ ਬਚੇ ਫਿਰਦੇ ਆ।
ਬਸ ਵਧੀ ਕਰਕੇ ਬਚੇ ਫਿਰਦੇ ਆ।
ਡਾਂਗ ਤੇ ਡੇਰਾ, ਮੈਂ ਤੇਰੀ ਤੇ ਤੂੰ ਮੇਰਾ,
ਡਾਂਗ ਤੇ ਡੇਰਾ, ਮੈਂ ਤੇਰੀ ਤੇ ਤੂੰ ਮੇਰਾ।
ਤੇ ਜੇ ਤਾਂ 5-4 ਸਾਲ ਰਹਿ ਗਏ ਜਿਉਂਦੇ,
ਜੇ ਤਾਂ 5-4 ਸਾਲ ਰਹਿ ਗਏ ਤਾਂ ਜਿਉਂਦੇ,
ਫਿਰ ਤਾਂ ਦੂਜਿਆਂ ਨੂੰ ਮਰਨਾ ਪੈ ਜੂ,
ਫਿਰ ਤਾਂ ਦੂਜਿਆਂ ਨੂੰ ਮਰਨਾ ਪੈ ਜੂ।
ਨਹੀਂ ਆਪਦੀ ਭੈਣ ਦੇ ਲੰਨ ਤਾਂ ਵੜੀ ਲੈ।
ਨਹੀਂ ਆਪਦੀ ਭੈਣ ਦੀ ਲਾਈਨ ਤਾਂ ਬੜੀ ਲੈ।
ਹਾਂ ਲੈ ਟੇਕ ਮੱਥਾ, ਲੈ ਗਾਂਹ ਚੱਲ ਗਏ ਕਿ ਹੁਣ ਲੱਗੇ ਟੱਕਰ।
ਲੈ ਬਾਬਾ
ਹਾਂ ਆ ਗਏ ਕਹਿ ਦੇ,
ਆ ਗਏ, ਹੋ ਜਾ ਤਕੜੀਆਂ ਚੀਜ਼ੇ। ਕਿਵੇਂ ਜੀ?
ਐਡੀ ਐਡੀ ਕਰ ਦੂੰ ਆਲੇ ਜਿੱਦੀ ਚੀਜ਼ ਦੀ, ਚੀਜ਼ ਦੀ
ਡਰਾਈ ਕੋ ਜਾਂਦੇ ਜੀ? ਆਏ ਕਿਵੇਂ ਜੀ? ਅੱਛਾ ਲੈ ਚੀਜ਼ੇ, ਗੁਰੂ ਜੀ ਪਹੁੰਚ ਗਏ।
ਉਹ ਚੀਜ਼ ਚੀਜ਼ਾਂ ਆਏਂ ਨਹੀਂ ਕਹਿੰਦੇ ਹੁੰਦੇ ਵੀ ਚੀਜ਼ੇ ਚੀਜ਼ ਨੂੰ ਪਤਾ ਲੱਗੇ, ਨਹੀਂ ਮੈਥੋਂ ਡਰਦੇ ਅਣਜਾਣ।
ਹੋਰ ਕੀ ਹੁੰਦਾ ਜੀ? ਠੀਕ ਆ। ਅੱਛਾ
ਸਿੱਧਾ ਕਹਿ ਵੀ ਆ ਕੇ ਤੇਰੇ ਗਲ 'ਚ ਹੱਥ ਪਾਉਣਾ।
ਸਿੱਧਾ ਆ ਕੇ ਤੇਰੇ ਗਲ 'ਚ ਹੱਥ ਪਾਉਣ, ਹੋ ਜਾ ਤਕੜੀ ਤਕੜੀ ਬੁੜੀ ਵਾਲੀ ਤਕੜੀ ਹੋ ਜਾ।
ਹਾਂ ਤਕੜੀ ਬੁੜੀ ਵਾਲੀ, ਬੁੜੀ ਵਾਲੀ ਆਪ ਤੋਂ ਨੀਵੀਂ ਰੱਖੇ।
ਠੀਕ ਹੈ, ਠੀਕ ਹੈ, ਤਕੜੀ ਹੋ ਜਾ। ਬਾਹਰ ਆਪੇ ਖੋਲੀ ਆ ਕੇ, ਹਨਾ ਜੀ?
ਹਾਂ ਕਹਦੇ ਆਪ ਖੋਲ ਬਾਹਰ ਆ ਕੇ।
ਆਪ ਖੋਲ ਬਾਹਰ ਆ ਕੇ, ਜੇ ਚੀਜ਼ ਆ ਤਾਂ ਬਾਹਰ ਚ ਆ ਗਏ, ਛੇਤੀ ਆ।
ਜੈ ਠਣਕ ਡੰਡਾ ਠਣਕ ਡੰਡਾ ਪੀਛੀ ਡੰਡਾ ਠਣਕ ਡੰਡਾ ਪੀਛੀ ਡੰਡਾ ਜੈ। ਹਾਈ ਕੱਢ Pala ਵਾਲੇ ਦੀ ਜੈ, ਜੈ ਵਿੱਚ ਧੱਕਣੇ ਨਾਲ ਦੀ ਜੈ ਜੈ।
ਜੈ।
ਲੈ ਆ ਗਏ ਬਾਬੇ,
ਕਿਹੜੇ ਬਾਬੇ ਆ ਗਏ?
ਵੱਡੀ ਦੇਹਲੀ ਬੰਨਤੀ, ਮੰਤਰ ਪੜ੍ਹੀ ਜਾਂਦੇ ਆ, ਵੱਡੀ ਦੇਹਲੀ ਬੰਨਤੀ।
ਹੈਂ?
ਲੈ ਤਾਇਆ ਬੋਲੀ ਨਾ, ਆ ਗਏ
ਕਿਹੜੀ ਕਿਹੜੀ ਬੰਨਤੀ?
ਬਾਬਾ ਜੀ ਹੈ।
ਹਾਂ ਬਾਬਾ ਹੀ ਆ ਭਾਈ ਕਿ ਜੈ।
ਹੋਰ ਬਾਬਾ ਜੀ
ਵਧੀਆ ਵਧੀਆ ਭਾਈ ਵਧੀਆ। ਆਹ ਕੋਈ ਨੀ, ਕੋਈ ਨੀ, ਕੋਈ ਨੀ, ਜਿਉਂਦੇ ਰਹੋ, ਜਿਉਂਦੇ ਰਹੋ, ਰੱਬ ਵੱਡੀ ਕਰੇ, ਜਿਉਂਦੇ ਰਹੋ।
ਮੱਥਾ ਨਹੀਂ ਟੇਕਿਆ।
ਕੋਈ ਤਕਲੀਫ ਤਾਂ ਨਹੀਂ ਹੋਈ ਆਉਂਦਿਆਂ ਨੂੰ? ਹੋਰ ਬਾਬਾ ਜੀ?
ਨਾ ਨਾ ਤਕਲੀਫ ਕਾਹਦੀ ਹੋਈ ਆ?
ਬਸ ਬਸ,
ਆ ਜਾ, ਆ ਜਾ।
ਆ ਬਾਬਾ ਜੀ
ਇਹ ਚੇਲਾ Jora ਦੱਸ।
Jora ਦਾਸ।
ਹਾਂ
ਜਾਣਦਾ ਨਹੀਂ ਮੈਨੂੰ।
ਬਾਹਰ ਚੰਬੜੇ ਕਈ ਵਾਰੀ ਮਗਰ ਦੇਵੀ ਦੇਵਤਾ
ਨਹੀਂ ਮੈਂ ਦੇਖਿਆ ਨਹੀਂ ਜੀ ਪਹਿਲਾਂ ਕਿਤੇ।
ਚੀਜ਼ ਇੱਧਰ ਦੀ ਭੱਜੂਗੀ ਬਾਹਰ ਜੀ।
ਆ ਜਾਂਦਾ।
ਗੁਰੂ ਜੀ ਮਾਰ ਕੇ ਲਾ ਦੇ।
ਇਹ ਵੱਡੇ ਡੇਰੇ 'ਚ ਰਹਿੰਦਾ, ਆਪਣੇ ਕੋਲੇ ਡੇਰੇ 3-4 ਹੈ ਨਾ, 50 ਕਿੱਲੇ ਦਾ ਬਾਹਣ ਹੀ ਡੇਰੇ ਦਾ।
ਅੱਛਾ ਅੱਛਾ ਠੀਕ, ਆ ਜਾਓ ਜੀ ਆ ਜਾਓ।
ਪਰੇ ਪਰੇ ਮਾੜਾ ਸਾਈਡ ਤੇ, ਸਾਈਡ ਤੇ,
ਬੜਾ ਤੰਗ ਕਰ ਰੱਖਿਆ ਜੀ ਮੇਰਾ ਇਹ।
ਸਾਈਡ ਤੇ ਹੋ ਜਾ,
ਇਹ ਕਿਵੇਂ ਜੀ?
ਸਾਈਡ ਤੇ। ਇਹ ਹੁਣ ਤਾਂ ਸਾਡਾ ਪਰੇ ਹੋ ਜਾ, ਚੱਲ ਵੀ ਚੱਲ।
ਪਰਾਂ ਹੋ ਜਾ।
ਜਰਦੇ ਬੀੜੀ ਨਾ ਹੋਵੇ ਮੂਰੇ।
ਆਓ ਜੀ। ਹਾਂ
ਨਾ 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 ਮਾਚਲ ਨਹੀਂ, ਇਹ ਚੀਜ਼ ਨਹੀਂ।
ਫਿਰ ਬਾਬਾ ਮੈਂ ਤਾਂ ਲਾ ਰੱਖਿਆ,
ਅੱਛਾ ਚੋਕਿਆ ਵਾਹ ਉਹ ਤੇਰੇ ਕਿੱਥੇ ਕਿੱਥੇ ਹੈ, ਕਿੱਥੇ
ਮੂਰਖ ਬੰਦੇ,
ਕੁਰਲੀ ਕਰਿਆ
ਕਿੱਥੇ ਕੋਲੇ ਕੋਲੇ ਤੇਰੇ ਕੱਢ ਦੇ ਕੰਜਰ ਜੋ ਹਾਂ, ਫਿਰ ਅਸੀਂ ਬਾਬੇ ਕਾਹਦੇ ਹੋਏ?
ਕੋਲੇ ਆ ਜੀ, ਕੋਲੇ ਵੀ ਹੈ।
ਮੂਰਖ ਬੰਦਾ ਯਾਰ ਤੂੰ ਜਮਾ।
ਮੂਰਖ ਬੰਦਾ ਅਪ ਕਾਂਵਲੀ ਆ ਜਾ ਜੇਠ ਪਾ ਔਰ
ਜੇਬ ਚ ਪਾ ਲਓ, ਬੈਗ ਚ, ਬੈਗ ਚ ਪਾ ਲਓ।
ਇਹ ਆਪ ਹੀ ਪਾ ਲਈ ਜੀ,
ਇਹ ਬਾਹਰ ਦੇਖਾਂਗੇ ਜਾ ਕੇ।
ਬਾਹਰ ਕਿਰਿਆ ਕਰਮ ਕਰਾਂਗੇ। ਵਾਹ ਜੀ ਵਾਹ, ਐਵੇਂ ਰੱਖ ਗਏ।
ਰੱਖ ਗਏ ਮੈਨੂੰ ਤਾਂ ਲੱਗਦਾ।
ਨਹੀਂ ਨਹੀਂ, ਅਸੀਂ ਕੀ 20 ਰੁਪਿਆਂ ਦੀ ਪੂਲੇ ਪਿੱਛੇ
ਚਲੋ ਆ ਜੀ।
ਹਾਂ, ਸਾਡੇ ਕੋਲੇ ਕਰੋੜਾਂ ਰੁਪਇਆ ਸੋਨਾ ਚੜਾ ਕੇ ਜਾਂਦੇ ਲੋਕ।
ਮਰਾਂਗੇ? ਐਡਾ ਕਾਰੋਬਾਰ ਐਡਾ।
ਸੋਹਣਾ ਜੀ।
ਲੈ ਵਾਹ ਜੀ ਵਾਹ।
ਆ ਬੈਠੀ ਜੀ।
ਉਹ ਕਾਹਤੋਂ ਝਾੜੂ ਮਾਰਦਾ ਫਿਰਦਾ?
ਤੇਰੀ ਮੈਂ ਦੇ ਜਾ ਭੈਣ ਦੀ ਛੱਬਲ ਤੇਰੀ ਦੀ।
ਇਹਨੂੰ ਸਮਝਾ ਉਹ ਰੱਖੀ ਰਹਿੰਦੇ।
ਇਹੀ ਹੈਗੀ
ਇੱਕ ਤੂੰ ਘਰੇ ਆ ਗਿਆ,
ਉਹ ਨਹੀਂ ਤਾਇਆ ਜੀ ਮਾਰ ਦਿਓ ਜੀ ਮੇਰੇ।
ਉਹ ਨਹੀਂ, ਇਹ ਤਾਂ ਚੀਜ਼ ਨੂੰ ਘੂਰਦਾ, ਚੀਜ਼ ਨੂੰ ਘੂਰਦਾ।
ਅੱਛਾ
ਚੀਜ਼, ਇਹਦੇ ਵਿੱਚ ਚੀਜ਼ ਬਹੁਤ ਤਕੜੀ।
ਇਹ ਪਕੜ ਗਿਆ ਨਾ, ਸਾਡਾ ਜਾਨ ਦਾ ਕੰਮ ਚੀਜ਼ ਨੂੰ ਘੂਰਦਾ।
ਆ ਆ ਜਾਓ ਜੀ, ਆ ਜਾਓ, ਆ ਜਾਓ।
ਚੀਜ਼ ਨੂੰ ਘੂਰਦਾ, ਚੀਜ਼ ਨੂੰ ਪੁੱਛੀ ਨਾ ਅੜੇ ਕਰੇ ਝਾੜੂ ਮਾਰੀ ਜਾਂਦਾ।
ਤਾਇਆ ਮੱਥਾ ਟੇਕ ਦੇ, ਮੱਥਾ ਟੇਕ ਦਿੱਤਾ ਬਾਬੇ ਆ।
ਕਿਉਂ?
ਉਹ ਇਹ ਬਾਦਸ਼ਾਹ ਵੀ ਲੱਗਦਾ ਪਤਾ ਇਹੀ ਹੈ ਜੋੜਿਆ।
ਕਿਹੜੇ ਬਾਬੇ?
ਇਹੀ ਹੈਗੀ।
ਹਾਂ ਹਾਂ
ਤੇ ਮੈਂ ਦੇ ਜਾ ਭੈਣ ਦੇ ਛੱਬਲ
ਇਹੀ ਤਾਂ ਦੱਸੀ ਨੇ, ਘੁਮਾਇਆ ਤਾਂ ਨਹੀਂ।
ਆਹਾ, ਹਾਂ, ਦੋ ਤਿੰਨ ਕਲਾਂ ਹੋਰ ਦੇ ਦੇ ਗਾਲ ਦੇ।
ਤੇਰੀ ਦੇ।
ਨਹੀਂ ਗਾਲ ਤਾਂ ਨਾ ਦਿਓ ਜੀ, ਬੁੜੀਆਂ ਕੁੜੀਆਂ ਬੈਠੀਆਂ ਜੀ।
ਆਹ ਚੀਜ਼ ਨੂੰ ਦਿੰਦਾ, ਚੀਜ਼ ਨੂੰ ਬਸ ਬਸ।
ਅੱਛਾ ਗਾਲ ਸੁਣਦੇ ਆ ਜੀ।
ਮਾਰਦੇ ਮਾਰਦੇ ਕਰਦੇ ਵਿਹੜਾ ਸਾਫ ਸਾਡਾ।
ਹਾਂ,
4 ਦਿਨ ਹੋ ਗਏ ਅੱਗੇ ਨਹੀਂ ਝਾੜੂ ਲਾਇਆ।
ਆਏ ਅਸੀਂ ਕੋਈ ਚੜੇ ਗਏ ਆ,
ਨਹੀਂ ਨਹੀਂ, ਇਹ ਤਾਂ ਬਾਬੇ ਆ ਜੀ,
ਦੇਣਾ ਮਾਰਨਾ ਝਾੜੂ ਜੀ,
ਹੈਂ?
ਬਾਬੇ ਆ ਤਾਇਆ,
ਬਸ ਕੋਈ ਰੱਖ ਲਾ।
ਕਿਹੜੇ ਬਾਬੇ?
ਝਾੜੂ ਮਾਰਦਾ ਜੀ,
ਹਾਂ ਹਾਂ,
ਇਹ ਬਾਬੇ ਸੱਦਿਆ, ਮੈਂ ਸੱਦਿਆ
ਝਾੜੂ ਨਾ ਮਾਰਦਾ।
ਕਾਨੂੰ ਉਹ ਕੰਜਰ ਦਾ ਦੇਖੀ।
ਤੂੰ ਕਾਹਤੋਂ ਸੱਦ ਲਏ?
ਆ ਜਾ ਭਾਈ,
ਤੇਰੇ ਇਲਾਜ ਵਾਸਤੇ ਸੱਦਿਆ।
ਬਾਇਆ ਬਾਇਆ।
ਮੈਂ ਇਲਾਜ ਡਾਕਟਰਾਂ ਤੋਂ ਕਰਾ ਲੂੰ, ਮੈਂ ਤੈਨੂੰ ਕਹਿ ਤਾ, ਨਾਲੇ ਬਾਬੇ ਤੇ ਨਾਲੇ ਹੋਰ ਕੁਛ।
ਬਾਬਾ ਜੀ ਇਹਦੇ ਕਹਿੰਦੇ ਡਾਕਟਰਾਂ ਤੋਂ ਇਲਾਜ ਕਰਾ ਲਓ।
ਤੇ ਚੀਜ਼ ਧੱਕਾ ਕਰੀ ਜਾਂਦੀ ਆ, ਦੇਖੀ ਜਾਂਦੇ ਆ ਯਾਰ, ਦਮ ਤੇ ਲੈ ਆਏ ਇੱਕ ਤਾਂ ਹੈਗੇ ਆ।
ਤੇ ਦੇਖੋ ਜੀ
ਇਹ ਤਾਂ ਨਹੀਂ ਕੋਈ ਨਸ਼ਾ ਪੱਤਾ ਕਰਦਾ, ਕੋਈ ਜਰਦਾ ਬੀੜੀ?
ਬਸ ਦਮ ਇਹ ਜੀ ਲਾਉਂਦਾ ਜੀ।
ਪੁੱਛ,
ਤਾਂ ਜਰਦਾ ਬੀੜੀ ਹੈਗੀ ਤੇਰੇ ਕੋਲ?
ਕਿਉਂ ਲਾਉਣਾ ਤੂੰ?
ਉਹ ਜੇ ਹੈਗਾ ਤਾਂ ਫੜਾ ਦੇ।
ਜਰਦਾ ਤਾਂ ਨਹੀਂ ਲਾਉਂਦਾ? ਜਾਂ ਬਾਹਰ ਕੱਢ ਹੈਗਾ ਤਾਂ ਫੇਰ ਤਾਂ
ਲਾ ਕੇ ਪੁੜੀ ਫੜਾ ਦੀ ਮੈਨੂੰ।
ਨਹੀਂ ਮੈਂ ਨਹੀਂ ਲਾਉਣਾ ਤਾਇਆ।
ਇਲਮ ਨੇ ਨਹੀਂ ਕੰਮ ਕਰਨਾ।
ਹਾਂ, ਬਾਬੇ ਨੇ ਲਾਉਣਾ।
ਨਹੀਂ ਬਾਬਿਆਂ ਨੇ ਵੀ ਨਹੀਂ ਲਾਉਣਾ, ਇਹ ਤਾਂ ਪਰੇ ਕਿਰਿਆ ਕਰਮ ਕਰਦੇ ਹੁੰਦੇ।
ਇਹ ਬਾਹਰ ਕੱਢ ਫੇਰ ਥੋੜਾ ਉਹ ਤੇਰਾ ਭਲਾ ਹੋ ਜੇ, ਜਰਦਾ ਲਾਉਂਦਾ ਓਏ।
ਜਰਦਾ ਹੱਥ ਨਾਲ ਲਓ ਜੀ ਤੁਸੀਂ, ਹੱਥ ਨਾਲ,
ਇੱਕ ਮਿੰਟ,
ਇਹ ਹੱਥ 'ਚ ਫੜੀ ਜਾਂਦੇ ਜੀ,
ਹੱਥ ਨਾਲ ਲਓ ਜੀ।
Pala ਜਾ ਮੂੰਹਾਂ ਤੇ ਤਮਾਕੂ ਦਾ ਤੇਰਾ ਬੇੜਾ ਬਹਿ ਜੇ, ਤੇਰਾ ਰਹੇ ਨਾ ਦੇਖ ਪਾ।
ਬੀੜਾ ਬਾਈ ਜੀ
ਇਹ ਕੰਜਰ ਜੋ ਹੈ ਜੀ ਅਸੀਂ ਨਾ
ਇਹ ਕੋਲੇ ਫੇਰ ਪਾ ਲਿਆ ਜੀ।
ਬਾਹਰ ਛੱਟਾਂਗੇ।
ਬਾਹਰ ਸੁੱਟਾਂਗੇ, ਟੋਏ ਚ ਦੱਬਾਂਗੇ। ਤੂੰ ਪੱਟਿਆ ਹੋਇਆ ਜੇਸੀਬੀ ਨਾਲ ਡੇਰੇ ਕੋਲੇ ਉੱਥੇ ਹੀ ਦਫਨ ਕਰੀ ਜਾਂਦੇ, ਨਸ਼ਾ ਖਤਮ ਹੀ ਕਰਨਾ।
ਅੱਛਾ ਟੋਏ ਠੀਕ ਠੀਕ, ਉੱਥੇ ਹੀ ਸਾਰਾ ਕੁਝ ਠੀਕ ਆ।
ਹਾਂ, ਜਿਹੜਾ
ਨਾਲ ਨਾਲ ਨਸ਼ਾ ਛਡਾਊ ਮੁਹਿੰਮ ਵੀ ਚਲਾ ਰੱਖੀ ਆ।
ਹਾਂ, ਅਸੀਂ ਹੌਲੀ ਹੌਲੀ ਉੱਥੇ ਉਹ ਬਣਾਵਾਂਗੇ, ਆਪਦਾ ਸੈਂਟਰ ਵੀ ਬਣਾਵਾਂਗੇ ਨਸ਼ਾ ਛਡਾਊ।
ਅੱਛਾ
ਇਹ ਪੁੰਨ
ਵੱਡੀ ਚੀਜ਼ ਹੈ, ਵੱਡੀ ਚੀਜ਼ ਹੈ ਜੀ ਗੁਰੂ ਜੀ, ਵੱਡੀ ਚੀਜ਼ ਹੈ।
ਝਟਕਾ ਮਾਰ ਦੇਣਾ ਇਹਦਾ ਤਾਂ ਤੋੜੂ।
ਝਟਕਾ ਮਾਰ ਦੀ ਧੌਣ ਤੋੜੂ ਜੀ, ਦੇਖ ਲਈ ਤੁਸੀਂ।
ਹਾਂ ਗੱਲ
ਪੜਾਕੇ ਜੇ ਪਾਈ ਜਾਂਦੇ
ਪਹਿਲਾਂ ਰੋਕ ਲਓ, ਮੈਂ ਤਾਂ ਕਹਿਣਾ
ਹੈਂ,
ਐ ਤਾਂ ਹੁਣ ਦੇ ਬਾਹਲੇ ਪੜਾਕੇ ਪਾਉਂਦਾ।
ਪਹਿਲਾਂ ਹੀ ਰੋਕ ਲਓ।
ਪੜਾਕੇ ਪਾਪਾ ਹੀ ਬਾਬੇ ਬਣੇ ਅਸੀਂ, ਬਸ ਪੜਾਕਿਆਂ ਦੀ ਤਾਂ ਕੰਮ ਆ।
ਕਿਉਂ ਦੀਵਾਲੀ ਵੇਲੇ ਵੱਧ ਚਲਾਉਂਦੇ ਰਹੇ?
ਨਾ ਦੋ ਮੂੰਹਾਂ ਵਾਲੀ ਸੀ ਚੱਲਦੇ ਸੀ ਜਿੰਨੇ ਚੱਲੇ ਆ।
ਨਾ ਨਾ, ਕਿਹੜੀਆਂ ਗੱਲਾਂ ਕਰਦਾ ਯਾਰ ਮੂਰਖ ਬੰਦੇ।
ਦੋ ਮੂੰਹਾਂ ਵਾਲੀ।
ਹਾਂ, ਵਿਚਾਲੇ ਪੜਾਕਾ ਹੁੰਦਾ ਸੀ
ਅੱਛਾ ਜਿਹੜਾ ਉਹ ਲੋਹੇ ਦਾ ਬਣਦਾ ਜਿਹੜਾ ਉਹ।
ਲੋਹੇ ਦਾ, ਲੋਹੇ ਦਾ।
ਅੱਛਾ ਇਹ ਚੁੰਗਣੀ,
ਇਹ ਚੁੰਗਣੀ ਵਾਲਾ ਲੱਗਿਆ ਹੋਇਆ ਨਾ,
ਇਹ ਚੁੰਗਣੀ ਕਿਵੇਂ ਜੀ?
ਇਹ ਚੁੰਗਣੀ ਵਾਲਾ ਲੱਗਿਆ ਹੋਇਆ ਨਾ।
ਅੱਛਾ, ਦੁੱਧ ਪੀਂਦੇ ਹੋ?
ਹਾਂ, ਲਾਉਣੇ ਦੋ ਚੁੱਪੇ।
ਨਹੀਂ, ਬਾਅਦ ਚ ਲਾ ਲਾਂਗੇ ਜੀ।
ਚੱਲ ਪੈ ਜੇ ਚ ਪਾਣੀ।
ਕਿ ਜੇਬ ਚ ਪਾ ਲਓ।
ਇਹ ਚੂਪੇ ਕਿਵੇਂ ਜੀ? ਉਹ ਕਹਦੇ ਚੁੰਗਣੀ।
ਨਹੀਂ, ਜੇ ਸਾਡੇ ਹੁੰਦਾ ਨਾ, ਸਾਡੇ ਜਿਹੜਾ ਵੱਡਾ ਗੁਰੂ ਸੀ।
ਸਾਡੀ ਪਾ ਸਾਡਾ ਯਾਰ।
ਇਹ ਜਿਹੜੀ ਇਹ ਚੂਪਿਆਂ ਵਾਲੀ ਤਾਂ ਜੀ ਗਲਤ ਜੀ ਭਾਸ਼ਾ ਲੱਗਦੀ ਹੈ ਨਾ ਜੀ।
ਨਹੀਂ, ਇਹ ਤਾਂ ਜੇ ਕੋਈ ਬੰਦਾ ਕੋ ਮਾਰਦਾ ਰਹਿੰਦਾ ਚੁੱਪੇ ਮੰਨ ਲਓ, ਉਹ ਤਾਂ ਮਨ ਤੇ ਵੱਜਦੇ, ਮੈਂ ਵੀ ਉਸੇ ਥਾਂ ਜਾ ਵੱਜਦਾ ਬੰਦਾ ਚੁੱਪੇ ਵਾਲੀ। ਉਹ ਚੀਜ਼ ਗੱਲ ਕਰਦੇ ਆ ਫਿਰ। ਚੂਪਾ ਤਾਂ ਅਸਲ ਚੂਪਾ ਹੀ ਹੁੰਦਾ। ਇਹ ਚੂਪੇ ਤੇ ਚੂਪਣੀ 'ਚ ਵੀ ਫਰਕ ਆ। ਸਾਡੇ ਤਾਂ ਚੁੰਗਣੀ ਵਾਲਾ ਚੱਲਦਾ ਪਹਿਲੇ ਦਿਨੋਂ, ਸਾਡੇ ਤਾਂ ਟਿੱਲਾ ਬਹੁਤ ਵੱਡਾ ਚੁੰਗਣੀ ਵਾਲੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸਾਰੇ ਚੁੰਗਣੀਆਂ ਚੜ੍ਹਦੀਆਂ, ਦੁੱਧ ਦੀਆਂ ਭਰੀਆਂ।
ਉੱਥੇ ਢੇਰ ਲੱਗਿਆ ਪਿਆ।
ਅੱਛਾ, ਦੁੱਧ ਦੀਆਂ ਭਰੀਆਂ।
ਢੇਰ ਜੀ ਢੇਰ, ਕੱਲ੍ਹ ਦੋ ਟਰੱਕ ਭਰਾ ਕੇ ਤੋਰਿਆ।
ਦੋ ਟਰਾਲੇ ਦੋ।
ਫਿਰ ਚੁੰਗਣੀਆਂ ਚ ਦੁੱਧ ਕੱਢ ਲੈਂਦੇ ਹੋਵੋਗੇ?
ਨਹੀਂ, ਵੇਖ ਜੇ ਤਾਂ ਭਰੀ ਚੁੰਗਣੀ ਆ, ਉਹ ਦੇਖ ਲੈ, ਜੇ ਬਿਨਾਂ ਖਾਲੀ ਵਿੱਚ ਆ ਜਾਂਗੇ।